ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ NarendraModi ਜੀ ਦੀ NDA ਦੇ ਭਾਈਵਾਲਾਂ ਨਾਲ ਮੀਟਿੰਗ ਹੋਈ ਆ, ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਵਾ। NDA ਦਾ ਮੁਖੀ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ NarendraModi ਜੀ ਬਣਾਇਆ ਗਿਆ ਹੈ। ਮੈਂ ਸਭ ਤੋਂ ਪਹਿਲਾਂ NDA ਦੇ ਭਾਈਵਾਲਾਂ ਦਾ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਵਾਂ ਤੇ ਦੁਬਾਰਾ ਤੋਂ ਹੁਣ ਸਾਡੇ ਇਸ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਖੁਸ਼ੀਆਂ ਮਨਾਓ, ਆਪਣੇ ਘਰਾਂ ਵਿੱਚ ਦੀਵੇ ਬਾਲੋ, ਲੱਡੂ ਵੰਡੋ, ਮੋਮਬੱਤੀਆਂ ਜਲਾਓ, ਭਾਰਤ ਦੇ ਪ੍ਰਧਾਨ ਮੰਤਰੀ ਲਈ ਜੈ ਜੈਕਾਰ ਹੋਵੇ। ਕਿਉਂਕਿ ਜਿਹੜੀਆਂ ਕੁਝ ਕਮੀਆਂ ਰਹਿ ਗਈਆਂ ਨੇ ਹਿੰਦੂਤਵ ਲਈ, ਉਹ ਹਿੰਦੂਤਵ ਨੂੰ ਜਗਾਉਣਾ ਵਾ ਆਪਾਂ ਨੇ। ਹਿੰਦੂਤਵ ਦੀ ਜੈ ਜੈਕਾਰ ਕਰਨੀ ਆ, ਸਨਾਤਨ ਧਰਮ ਦੀ ਜੈ ਜੈਕਾਰ ਕਰਨੀ ਆ। ਅਸੀਂ ਸਨਾਤਨ ਧਰਮ ਲਈ ਕੰਮ ਕਰਦੇ ਆ ਰਹੇ ਹਾਂ, ਸਨਾਤਨ ਧਰਮ ਦੀ ਜੈ ਜੈਕਾਰ ਕਰਨੀ ਆ, ਹਿੰਦੁਸਤਾਨ ਜਿੰਦਾਬਾਦ ਕਰਨਾ ਵਾ, ਭਾਰਤ ਜਿੰਦਾਬਾਦ ਕਰਨਾ ਵਾ, ਖਾਲਿਸਤਾਨ ਮੁਰਦਾਬਾਦ ਕਰਨਾ ਵਾ। ਖਾਲਿਸਤਾਨੀਆਂ ਰਹਿਣ ਨਹੀਂ ਦੇਣੇ ਪੰਜਾਬ ਵਿੱਚ। ਕਿਉਂਕਿ ਜਿਹੜੀ ਇੱਕ ਹੋਰ ਗੱਲ ਆ, ਭਗਵਾਨ ਸ਼੍ਰੀ ਰਾਮ ਜੀ ਦੇ ਅਯੁੱਧਿਆ ਦੀ ਜਿਹੜੀ ਸੀਟ ਸੀਗੀ, ਹਲਕਾ ਅਯੁੱਧਿਆ ਦੀ, ਉਹ ਬੀਜੇਪੀ ਹਾਰ ਗਈ ਆ, ਬੜਾ ਦੁੱਖ ਆ। ਕਿਉਂਕਿ ਮੈਂ ਇਹ ਪੁੱਛਣਾ ਚਾਹੁੰਦਾ ਵਾਂ, ਕਿਉਂਕਿ ਉੱਥੇ ਨੇ ਹਿੰਦੂ ਸਾਡੇ ਸਨਾਤਨੀ ਭਰਾ ਰਹਿੰਦੇ ਨੇ, ਵੀ ਕਿਆ ਤੁਸੀਂ ਭਗਵਾਨ ਸ਼੍ਰੀ ਰਾਮ ਜੀ ਦਾ ਅਪਮਾਨ ਕੀਤਾ ਵਾ ਜਿਹੜਾ ਤੁਸੀਂ ਸੀਟ ਹਰਾਈ ਆ? ਨੰਬਰ ਦੋ, ਜਿਹੜੇ ਦੋ ਅੱਤਵਾਦੀਆਂ ਨੂੰ ਇੱਥੋਂ ਪੰਜਾਬ ਦੇ ਸੀਟਾਂ ਜਿਤਾਈਆਂ ਨੇ, ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ, ਉਸ ਨੂੰ ਜਿਤਾਉਣ ਦੀ ਕੀ ਲੋੜ ਸੀ, ਜਿਹੜਾ ਸੰਵਿਧਾਨ ਵਿਰੋਧੀ ਸੀ? ਨੰਬਰ ਦੋ, ਆਹ ਸਰਬਜੀਤ ਸਿੰਘ ਜਿਹੜਾ ਸਾਡੇ ਇੰਦਰਾ ਗਾਂਧੀ ਜੀ ਦਾ ਕਾਤਲ ਦਾ ਬੇਟਾ ਖੜਾ ਹੋਇਆ, ਉਹਨੂੰ ਤੁਸੀਂ ਜਿਤਾਇਆ, ਇਹ ਕੀ ਮਤਲਬ ਆ? ਇਹ ਇਹ ਪੰਜਾਬ ਵਿੱਚ ਜਿਹੜਾ ਇਹ ਜਿਤਾਇਆ ਤੁਸੀਂ, ਇਹ ਬਹੁਤ ਗਲਤ ਕੀਤਾ ਹੈ। ਪੰਜਾਬ ਹਮੇਸ਼ਾ ਗੁਰੂਆਂ ਪੀਰਾਂ ਦੀ ਧਰਤੀ ਆ, ਸੁੱਖ ਸ਼ਾਂਤੀ ਦੀ ਧਰਤੀ ਰਹਿਣੀ ਚਾਹੀਦੀ ਆ। ਕਿਉਂਕਿ ਇਹ ਲੋਕ ਕਦੇ ਸਾਨੂੰ ਫੋਨ ਕਰਦੇ ਪਏ ਆ, ਅੱਜ ਜਿੱਤ ਗਿਆ ਜੀ, ਫਲਾਣਾ ਜਿੱਤ ਗਿਆ ਜੀ, ਅਸੀਂ ਕੀ ਲੈਣਾ? ਇਸ ਕਰਕੇ ਹਮੇਸ਼ਾ ਅਸੀਂ ਇੱਕ ਰਹਿਣਾ ਵਾ, ਇੱਕ ਹੋ ਕੇ ਰਹਿਣਾ ਵਾ, ਮੁੱਠ ਹੋ ਕੇ ਰਹਿਣਾ ਵਾ। ਸਨਾਤਨ ਧਰਮ ਦੀ ਅਸੀਂ ਕੰਮ ਕਰਦੇ ਆ ਰਹੇ ਹਾਂ, ਸਨਾਤਨ ਧਰਮ ਲਈ ਅੱਗੇ ਵੀ ਕਰਦੇ ਰਹਾਂਗੇ। ਜਿੱਥੇ ਵੀ ਕੋਈ ਸਾਡੀ ਲੋੜ ਆ ਸਨਾਤਨ ਧਰਮ ਲਈ, Gursimran Singh Mand ਦਾਸ ਤੁਹਾਡੇ ਨਾਲ ਖੜਾ ਵਾ। ਮੇਰਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਪੰਜ ਸੌ ਪਚਵੰਜਾ। ਭਾਰਤ ਦੇ ਪ੍ਰਧਾਨ ਮੰਤਰੀ ਜੀ ਨਾਲ ਖੜੋ। ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ NarendraModi ਬੱਬਰ ਸ਼ੇਰ ਨੇ, ਅੱਜ ਵੀ ਨੇ, ਕੱਲ੍ਹ ਵੀ ਬੱਬਰ ਸ਼ੇਰ ਰਹਿਣਗੇ। ਜੈ ਸ਼੍ਰੀ ਰਾਮ, ਜੈ।